ਸਸ਼ਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬਠਿੰਡਾ ਦੇ ਵਿੱਚ ਸੋਲਮਾਰ ਰੋਇੰਗ ਕੰਪੀਟੀਸ਼ਨ ਸੀਨੀਅਰ ਤੇ ਜੂਨੀਅਰ ਦਾ ਸਟੇਟ ਲੈਵਲ ਦਾ ਜਿਸ ਦਾ ਉਦਘਾਟਨ ਕੀਤਾ ਗਿਆ ਤਾਜ਼ੀ ਕਿਸ ਦੇ ਦਰਮਿਆਨ ਡਿਪਟੀ ਕਮਿਸ਼ਨਰ ਸ਼ੌਕਤ ਆਮਦ ਪਰੇ ਜਿਨ੍ਹਾਂ ਦਾ ਇਹ ਕਹਿਣਾ ਕਿ ਇੱਥੇ ਬਠਿੰਡਾ ਲੇਕਸ ਦੇ ਵਿੱਚ ਵਾਟਰ ਸਪੋਰਟਸ ਕਰਵਾਈਆਂ ਜਾਣਗੀਆਂ ਦਰਅਸਲ ਉਹਨਾਂ ਦਾ ਇਹ ਕਹਿਣਾ ਕਿ ਵਾਟਰ ਸਪੋਰਟਸ ਦੇ ਲਈ ਬਠਿੰਡਾ ਲੇਕ ਇਸ ਦਾ ਇੱਕ ਬੜਾ ਵੱਡਾ ਸਾਧਨ ਹੈ ਤੇ ਸਰਕਾਰ ਦੇ ਵੱਲੋਂ ਉਹਨੂੰ ਉਪਰਾਲੇ ਕੀਤੇ ਜਾ ਰਹੇ ਨੇ ਦਰਅਸਲ ਸਰਕਾਰ ਨੂੰ ਜੋ ਮੰਗ ਕੀਤੀ ਗਈ ਸੀ ਕਿ ਇੱਥੇ ਨਰਸਰੀ ਦੀ ਸਥਾਪਨਾ ਕੀਤੀ ਜਾਵੇ ਤਾਂ ਉਸ ਦੀ ਸਰਕਾਰ ਦੇ ਵੱਲੋਂ ਪ੍ਰਵਾਨਗੀ ਦੇ ਦਿੱਤੀ ਗਈ ਹੈ ਬੱਚੇ ਹੁਣ ਇੱਥੇ ਵਾਟਰ ਸਪੋਰਟਸ ਕਰ ਸਕਦੇ ਨੇ ਤੇ ਉਸ ਦੇ ਨਾਲ ਨਾਲ ਹੋਰ ਖੇਡਾਂ ਵੱਲ ਵੀ ਧਿਆਨ ਦਿੱਤਾ ਜਾ ਸਕਦਾ ਦਰਅਸਲ ਇਸ ਦਰਮਿਆਨ ਡੀਸੀ ਦਾ ਇਹ ਕਹਿਣਾ ਹੈ ਕਿ ਫਿਲਹਾਲ ਤਾਂ ਰੋਪੜ ਤੋਂ ਬੋਟਸ ਜਿਹੜੀਆਂ ਨੇ ਮੰਗਵਾਈਆਂ ਗਈਆਂ ਨੇ ਪਰ ਇਸੇ ਸਾਲ ਆਪਣੀਆਂ ਵੀ ਬੋਟਸ ਤਿਆਰ ਹੋ ਜਾਣਗੀਆਂ ਤੇ ਜਿਨ੍ਹਾਂ ਨੂੰ ਨੈਸ਼ਨਲ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਕੰਪੀਟੀਸ਼ਨਸ ਦੇ ਵਿੱਚ ਯੂਜ਼ ਕਰਨ ਦੇ ਲਈ ਵੀ ਤਜਵੀਜ਼ ਕੀਤੀ ਜਾਵੇਗੀ ਤਾਂ ਫਿਲਹਾਲ ਤਾਂ ਸਟੇਟ ਲੈਵਲ ਦੇ ਕੰਪੀਟੀਸ਼ਨ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਉਪਰਾਲੇ ਵੀ ਕੀਤੇ ਜਾਣਗੇ ਤਾਂ ਜੋ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਜਿਹੜੇ ਕੰਪੀਟੀਸ਼ਨ ਨੇ ਵਾਟਰ ਸਪੋਰਟਸ ਦੇ ਕੰਪੀਟੀਸ਼ਨ ਨੂੰ ਇੱਥੇ ਕਰਵਾਏ ਜਾ ਸਕਣ ਤੇ ਇਸ ਦੇ ਦਰਮਿਆਨ ਉਹਨਾਂ ਦਾ ਇਹ ਕਹਿਣਾ ਹੈ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦਾ ਇੱਕ ਬੜਾ ਵਧੀਆ ਸਾਧਨ ਹੈ ਖੇਡਾਂ ਬੱਚਿਆਂ ਨੂੰ ਖੇਡਾਂ ਨਾਲ ਜੋੜ ਕੇ ਇਸ ਕੋਹੜ ਤੋਂ ਦੂਰ ਕੀਤਾ ਜਾ ਸਕਦਾ ਹੈ ਇਹ ਅੱਜ ਦੀ ਜਿਹੜਾ ਇਹ ਪ੍ਰੋਗਰਾਮ ਹੈ ਇਹ 16ਵਾਂ ਜਿਹੜਾ ਆਪਣਾ ਰੋਇੰਗ ਕੰਪੀਟੀਸ਼ਨ ਹੈ ਜੂਨੀਅਰ ਤੇ ਸੀਨੀਅਰ ਸਟੇਟ ਲੈਵਲ ਦਾ ਉਹਦੀ ਅੱਜ ਆਪਾਂ ਇੱਥੇ ਉਦਘਾਟਨ ਕੀਤਾ ਹੈ ਤੇ ਇਹ ਬਠਿੰਡਾ ਦੀ ਹਿਸਟਰੀ ਵਿੱਚ ਪਹਿਲੀ ਵਾਰ ਹੈ ਕਿ ਆਪਾਂ ਕਿਸੇ ਵੀ ਤਰੀਕੇ ਦਾ ਜਿਹੜਾ ਵਾਟਰ ਸਪੋਰਟਸ ਦੇ ਸੰਬੰਧ ਵਿੱਚ ਸਟੇਟ ਲੈਵਲ ਦਾ ਕੋਈ ਇਵੈਂਟ ਜੜਾਇਗਾ ਉਹ ਕਰਾ ਰਹੇ ਆ ਇਹ ਬਠਿੰਡਾ ਲੇਕ ਸਾਡੇ ਵਾਸਤੇ ਇੱਕ ਬੜਾ ਵਰਦਾਨ ਹੈ ਤੇ ਉਹਨੋਂ ਦੇ ਕੇ ਇਸ ਵਾਰ ਆਪਾਂ ਸਰਕਾਰ ਤੋਂ ਬੇਨਤੀ ਕੀਤੀ ਸੀ ਕਿ ਇਸ ਵਾਰ ਜਿਹੜੀ ਇਹ ਸਟੇਟ ਗੇਮਸ ਹੈ ਇਹ ਸਾਨੂੰ ਜਿਹੜੀ ਹੈਗੀ ਆ ਤੁਸੀਂ ਕਰਨ ਦੀ ਪ੍ਰਵਾਨਗੀ ਦੇ ਦਿਓ ਤੇ ਨਾਲ ਹੀ ਸਰਕਾਰ ਨੇ ਇੱਥੇ ਰੋਇੰਗ ਦਾ ਇੱਕ ਨਰਸਰੀ ਬਣਾਉਂਦੀ ਵੀ ਜਿਹੜੀ ਹੈਗੀ ਆ ਉਹ ਪ੍ਰਵਾਨਗੀ ਦਿੱਤੀ ਹੈਗੀ ਤੇ ਬਠਿੰਡਾ ਸ਼ਹਿਰ ਦੇ ਜਿਹੜੇ ਬੱਚੇ ਹੈ ਉਹਨਾਂ ਦੇ ਵਾਸਤੇ ਇਹ ਬਹੁਤ ਖੁਸ਼ਖਬਰੀ ਹੈਗੀ ਹੈ ਕਿ ਇਹ ਫੈਸਿਲਿਟੀ ਜਦੋਂ ਇੱਥੇ ਅਵੇਲੇਬਲ ਹੋ ਜਾਣਗੇ ਇੱਥੇ ਜਿਹੜੀ ਇਹ ਫੈਸਿਲਿਟੀ ਅਵੇਲੇਬਲ ਹੋ ਜਾਏਗੀ ਤਾਂ ਉਸ ਤੋਂ ਬਾਅਦ ਆਪਣੇ ਬੱਚੇ ਜਿਹੜੇ ਹੈਗੇ ਆ ਜਿਹੜੇ ਇੰਟਰਨੈਸ਼ਨਲ ਪੱਧਰ ਦੇ ਆ ਵਾਟਰ ਸਪੋਰਟਸ ਦੇ ਖੇਡਣੇ ਉਹ ਆਪਾਂ ਇੱਥੇ ਜਿਹੜਾ ਉਹਨਾਂ ਨੂੰ ਤਿਆਰ ਕਰ ਪਾਵਾਂਗੇ ਤਾਂ ਉਹਨਾਂ ਦੇ ਵਾਸਤੇ ਇੱਥੇ ਕੋਚ ਜਿਹੜੇ ਹੈਗੇ ਉਹ ਅਵੇਲੇਬਲ ਰਹਿਣਗੇ ਇਹ ਅੱਜ ਇੱਕ ਨਵੀਂ ਸ਼ੁਰੂਆਤ ਹੈਗੀ ਹੈ ਤੇ ਇਹਦੇ ਨਾਲ ਨਾਲ ਜਿਹੜੀ ਬਾਕੀ ਖੇੜਾ ਨੇ ਉਹਦੇ ਵੱਲ ਵੀ ਆਪਾਂ ਜਿਹੜਾ ਹੈਗਾ ਧਿਆਨ ਦੇ ਰਹੇ ਹਾਂ ਪਰ ਮੇਰਾ ਸਮਝਦਾ ਕਿ ਇਸ ਤੋਂ ਵਧੀਆ ਨਹੀਂ ਹੋ ਸਕਦਾ ਸੀ ਕਿਉਂਕਿ ਕਾਫੀ ਸਮੇਂ ਤੋਂ ਜਿਹੜੇ ਸਿਟੀ ਦੇ ਵਸਨੀਕ ਸੀਗੇ ਉਹਨਾਂ ਦੀ ਵੀ ਡਿਮਾਂਡ ਸੀਗੀ ਕਿ ਆਪਾਂ ਲੀਕਸ ਦਾ ਜਿਹੜਾ ਹੈਗਾ ਵਾਟਰ ਸਪੋਰਟਸ ਦੇ ਲਈ ਜ਼ਰੂਰ ਇਸਤੇਮਾਲ ਕਰੀਏ ਤੇ ਸਰਕਾਰ ਨੇ ਬੇਨਤੀ ਪ੍ਰਵਾਨ ਕਰਦੇ ਹੋਏ ਮਾਨਯੋਗ ਮੁੱਖ ਮੰਤਰੀ ਜੀ ਨੇ ਇਹਦੇ ਵਾਸਤੇ ਇੱਥਾ ਜਿਹੜਾ ਹੈਗਾ ਆਪਾਂ ਨੂੰ ਇੱਕ ਨਰਸਰੀ ਦੀ ਜਿਹੜੀ ਹੈਗੀ ਸਥਾਪਨਾ ਦੀ ਪ੍ਰਵਾਨਗੀ ਦੇ ਦਿੱਤੀ ਇਹ ਜਿਹੜੇ ਹੈਗਾ ਲਗਭਗ 150 ਦੇ ਕਰੀਬ ਬੱਚੇ ਆਪਣੇ ਜਿਹੜੇ ਹੈਗੇ ਆ ਆਲਮੋਸਟ ਸਾਰੇ ਜਿਹੜੇ ਜ਼ਿਲ੍ਹੇ ਨੇ ਉੱਥੋਂ ਇੱਥੇ ਜਿਹੜੇ ਆਏ ਨੇ ਤੇ ਇਹਦੇ ਵਿੱਚ ਕਈ ਸਾਰੇ ਜਿਹੜੇ ਆਪਣੇ ਇਸ ਵਾਰ ਜਿਹੜੀ ਆਪਾਂ ਬੋਟਸ ਵਗੈਰਾ ਸਾਰੀ ਪ੍ਰੋਵਾਈਡ ਕਰਵਾਈ ਹੈ ਇਹ ਰੋਪੜ ਤੋਂ ਆਪਾਂ ਜਿਹੜਾ ਆਏਗਾ ਉੱਥੇ ਤੋਂ ਮੰਗਾਈਆਂ ਨੇ ਆਪਣੀ ਜਿਹੜੀ ਹੁਣ ਨਵੀਂ ਨਸਰੀ ਬਣਨੀ ਹੈ ਉਹਦੀ ਇਨਫਰਾਸਟ੍ਰਕਚਰ ਦੇ ਵਾਸਤੇ ਆਪਾਂ ਐਸਟੀਮੇਟਸ ਬਣਾ ਕੇ ਭੇਜੇ ਹੋਏ ਨੇ ਉਹ ਇਸ ਸਾਲ ਆਪਣੀ ਜਿਹੜੀ ਆਪਣੀ ਬੋਟਸ ਹੈਗੀ ਆ ਉਹ ਆਪਾਂ ਪ੍ਰੋਕੂਅਰ ਕਰਕੇ ਇਥੇ ਪਰਮਨੈਂਟ ਸਟੈਬਲਿਸ਼ ਕਰਤਾ ਹੈ ਅਮ ਆਪਣਾ ਜਿਹੜਾ ਮਕਸਦ ਹੈ ਉਹ ਇਹ ਹੈ ਕਿ ਹਾਲ ਦੀ ਗੜੀ ਤੇ ਸਟੇਟ ਲੈਵਲ ਦੀ ਚੈਂਪੀਅਨਸ਼ਿਪ ਚੱਲ ਰਹੀ ਹੈ ਪਰ ਆਪਾਂ ਇਹ ਚਾਹੁੰਦੇ ਆ ਕਿ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੀ ਜਿਹੜੀ ਚੈਂਪੀਅਨਸ਼ਿਪਸ ਹੈ ਉਹ ਵੀ ਇੱਥੇ ਹੋ ਸਕਣ ਉਹਦੇ ਵਾਸਤੇ ਜਿਹੜਾ ਜੀਲ 2 ਹੈਗੀ ਹੈ ਜੀਲ ਨੰਬਰ 2 ਤੇ 3 ਇਹਨਾਂ ਨੂੰ ਆਪਾਂ ਜੋੜਨ ਦੀ ਆਪਣੀ ਕੋਸ਼ਿਸ਼ ਹੈ ਕਿ ਉਹਦੇ ਵਿੱਚ ਬਹੁਤ ਸਾਰਾ ਨਹੀਂ ਬਹੁਤ ਇੱਕ ਛੋਟਾ ਸਾ ਸਟ੍ਰੈਕਟ ਸਨ ਉਹ ਜੜਾਗਾ ਉਹ ਤਿਆਰ ਕਰਨਾ ਪਵੇਗਾ ਉਹਦਾ ਵੀ ਆਪਾਂ ਸੈਪਰੇਟ ਐਸਟੀਮੇਟ ਬਣਾ ਰਹੇ ਹਾਂ ਤੇ ਇਹਨੂੰ ਆਪਾਂ ਜੋੜ ਕੇ ਇਹਨੂੰ ਇੰਟਰਨੈਸ਼ਨਲ ਪੱਧਰ ਦਾ ਰੋਇੰਗ ਕੰਪੀਟੀਸ਼ਨਸ ਦੇ ਵਾਸਤੇ ਤਿਆਰ ਕਰ ਮੁੰਡੇ ਕਿਉਂ ਨਾ ਪੰਜਾਬ ਦਾ ਨੌਜਵਾਨ ਜਿਹੜਾ ਹੈਗਾ ਅੱਜ ਦੀ ਰੇਟ ਵਿੱਚ ਇੱਕ ਬਹੁਤ ਵੱਡਾ ਜਿਹੜਾ ਆਪਣਾ ਮਸਲਾ ਹੈ ਉਹ ਨਸ਼ਿਆਂ ਦੇ ਨਸ਼ਾ ਨਸ਼ਿਆਂ ਦਾ ਜਿਹੜਾ ਮਸਲਾ ਹੈ ਉਹਦੇ ਨਾਲ ਜੂਝ ਰਿਹਾ ਹੈ ਪੰਜਾਬ ਸਾਰਾ ਹੀ ਉਹਦੇ ਨਾਲ ਜੂਝ ਰਿਹਾ ਹੈ ਸਰਕਾਰ ਆਪਣੀ ਤਰਫੋਂ ਇੱਕ ਜੰਗ ਜਿਹੜੀ ਹੈਗੀ ਹੈ ਉਹ ਨਸ਼ਿਆਂ ਦੇ ਵਿਰੋਧ ਛੇੜ ਕੇ ਛੇੜੀ ਹੋਈ ਹੈ ਪਰ ਉਹਦੇ ਨਾਲ ਨਾਲ ਜਿਵੇਂ ਕਿਹਾ ਕਿ ਪੜਾਈ ਦੇ ਨਾਲ ਨਾਲ ਆਪਾਂ ਨੂੰ ਜੇ ਬੱਚੇ ਹੈਗੇ ਆ ਇਹਨਾਂ ਦੀ એનર્ਜੀ ਨੂੰ ਖੇਡਾਂ ਦੇ ਵੱਲ ਵੀ ਲੈ ਕੇ ਜਾਣਾ ਚਾਹੀਦਾ ਹੈ ਤੇ ਪਿਛਲੇ ਸਾਲ ਵੀ ਪਿਛਲੇ 2 ਸਾਲਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਖੇਡਾਂ ਪੰਜਾਬ ਵਤਨ ਦੀਆਂ ਜਿਹੜਾ ਆਪਾਂ ਕਰ ਰਹੇ ਆ ਤੇ ਹੁਣ ਇਸ ਵਾਰ ਜਿਹੜਾ ਹੈਗਾ ਆਪਾਂ ਉਹਨੂੰ ਹੋਰ ਵੀ ਅੱਗੇ ਲੈ ਜਾ ਕੇ ਹਰ ਇੱਕ ਪਿੰਡ ਵਿੱਚ ਜਾ ਕੇ ਹਰ ਇੱਕ ਪਿੰਡ ਦੇ ਵਾਸਤੇ ਉਹਦੀ ਕੀ ਗੇਮ ਹੋਣੀ ਚਾਹੀਦੀ ਹੈ ਉਹਦੇ ਵਾਸਤੇ ਗਰਾਊਂਡਸ ਤਿਆਰ ਕਰ ਰਹੇ ਆ ਤੇ ਇਸ ਦੇ ਬਾਅਦ ਆਪਾਂ ਹਰ ਇੱਕ ਪਿੰਡ ਦੇ ਯੂਥ ਦੇ ਨਾਲ ਵੀ ਮੀਟਿੰਗਸ ਕਰਾਂਗੇ ਤੇ ਉਹਨਾਂ ਦੀ ਜਿਹੜੀ ਰਿਕੁਆਇਰਮੈਂਟਸ ਹੈ ਬਾਅਦ ਵਿੱਚ ਉਹ ਲਾਇਬ੍ਰੇਰੀ ਹੋਵੇ ਜਿਮ ਹੋਵੇ ਬਾਅਦ ਵਿੱਚ ਉਹ ਕਿਸੇ ਖੇਡ ਦਾ ਸਮਾਨ ਹੋਵੇ ਉਹ ਵੀ ਉਹਨਾਂ ਨੂੰ ਕਰਾਵਾਂਗੇ ਤਾਂ ਜੋ ਬੱਚੇ ਜਿਹੜੇ ਹੈਗੇ ਆ ਉਹ ਨਸ਼ੇ ਤੋਂ ਨੂੰ ਛੱਡ ਕੇ ਖੇਡਾਂ ਦੇ ਵੱਲ ਜਿਹੜੇ ਹੈਗੇ ਆ ਉਹ ਉਹਨਾਂ ਦਾ ਰੁਝਾਨ ਬਣ ਜਾਵੇ ਇਹ ਪੰਜਾਬ ਦੇ ਵਿੱਚ ਪਹਿਲੀ ਵਾਰ ਹੈ ਜੀ ਕਿ ਰੋਇੰਗ ਦਾ ਅਸੀਂ ਸਟੇਟ ਚੈਂਪੀਅਨਸ਼ਿਪ ਕਰਾ ਰਹੇ ਹਾਂ ਔਰ ਤੁਸੀਂ ਦੇਖਿਆ ਹੋਣਾ ਕਿ ਸਾਡੇ ਕੋਲ ਸਾਰੇ ਪੰਜਾਬ ਦੇ ਵਿੱਚ ਬੱਚੇ ਆਏ ਨੇ ਐਂਡ ਸਾਡੇ ਕੋਲ ਸਾਡੇ ਜਿਹੜੇ ਨਾਂਗਲਾ ਪਿੰਡ ਤੋਂ ਏਸ਼ੀਅਨ ਗੇਮਸ ਦੇ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਏ ਨੇ ਔਰ ਉਹ ਵੀ ਅੱਜ ਸਾਡੇ ਵਿੱਚ ਮੌਜੂਦ ਨੇ ਚਾਰ ਬੱਚੇ ਸਾਡੇ ਏਸ਼ੀਅਨ ਗੇਮਸ ਵਾਲੇ ਵੀ ਨੇ ਔਰ ਤੁਸੀਂ ਦੇਖਿਆ ਹੋਣਾ ਕਿ ਸਾਡੀ ਜਿਹੜੀ ਐਨ ਡੀ ਆਰ ਐਫ ਦੀਆਂ ਟੀਮਸ ਐ ਨਵਲ ਵਿੰਗ ਦੀਆਂ ਟੀਮਸ ਆ ਉਹਨਾਂ ਦੇ ਨਾਲ-ਨਾਲ ਸੇਫਟੀ ਦੇ ਲਈ ਵੀ ਜਾ ਰਹੀਆਂ ਨੇ ਔਰ ਬੱਚਿਆਂ ਦੀ ਜਿਸ ਤਰ੍ਹਾਂ ਦੀ ਇਹ ਗੇਮ ਐ ਜਿਹਦੇ ਵਿੱਚ ਤੁਸੀਂ ਦੇਖੋ ਕਿ ਇਹਦੇ ਜਿਹੜੇ ਸਟਰੈਂਥ ਦੀ ਲੋਡ ਵੀ ਐ ਤੁਹਾਡੀਆਂ ਜਿਹੜੀਆਂ ਫਿਜ਼ੀਕਲ ਅਬਿਲਿਟੀਆਂ ਆ ਉਹ ਵੀ ਕਮ ਆਉਂਦੀਆਂ ਨੇ ਔਰ ਇਹ ਗੇਮ ਸਿਰਫ ਸਟਰੈਂਥ ਦੀ ਨਹੀਂ ਸਿਰਫ ਤਾਕਤ ਦੀ ਨਹੀਂ ਬਲਕਿ ਦਿਮਾਗ ਦੀ ਵੀ ਹੈ ਕਿਉਂਕਿ ਤੁਸੀਂ ਜਿਹੜਾ ਹੈਗਾ ਪਾਣੀ ਦੇ ਵਿੱਚ ਆਪਦੀ એનર્ਜੀਜ਼ ਜਿਹੜੀਆਂ ਆ ਉਹ ਲਗਾ ਰਹੇ ਹੈਗੇ ਹੋ ਸੋ ਬਹੁਤ ਹੀ ਅੱਛੀ ਗੇਮ ਹੈ ਜਿਹਦੇ ਨਾਲ ਤੁਸੀਂ ਜਦੋਂ ਪਾਣੀ 'ਤੇ ਉਤਰਦੇ ਹੋ ਤਾਂ ਜਿੰਨਾ ਮੈਨੂੰ ਲੱਗਦਾ ਹੈ ਕਿ ਲਾਈਵਲੀ ਤੁਸੀਂ ਮਹਿਸੂਸ ਕਰਦੇ ਹੋ ਕਿਤੇ ਹੋਰ ਉਹਨਾਂ ਤੁਸੀਂ ਕੁਦਰਤ ਦੇ ਕਰੀਬ ਜਿਹੜੀ ਮੈਂ ਸਮਝਦੀ ਹਾਂ ਗੇਮ ਰੋਇੰਗ ਉਹਨਾਂ ਗੇਮਸ ਦੇ ਵਿੱਚ ਹੈ ਸੋ ਪਾਣੀ ਦੇ ਵਿੱਚ ਗੇਮ ਲਾਉਣਾ ਰੇਸ ਕਰਨਾ ਆਪਣੇ ਆਪ ਦੇ ਵਿੱਚ ਹੀ ਇੱਕ ਅਜੀਬ ਜਿਹਾ ਜਿਹੜਾ ਤੁਹਾਨੂੰ ਕੌਨਫੀਡੈਂਸ ਵੀ ਦਿੰਦਾ ਹੈ ਸੋ ਮਾਨਯੋਗ ਦੀਪ ਸਾਹਿਬ ਦੇ ਜਿਹੜੀ ਹੈਗੀ ਹੈ ਗਾਈਡੈਂਸ ਦੇ ਨਾਲ ਅਸੀਂ ਇਹ ਆਰਗੇਨਾਈਜ਼ ਕਰਵਾਇਆ ਹੈ ਫੈਡਰੇਸ਼ਨ ਨੇ ਵੀ ਸਾਡਾ ਪੂਰਾ ਸਪੋਰਟ ਕੀਤਾ ਹੈ ਔਰ ਬੱਚੇ ਜਿਹੜੇ ਆਏ ਹੈਗੇ ਉਹਨਾਂ ਦੇ ਸਾਰੇ ਪੀਨ ਰਹਿਣ ਖਾਨ ਦਾ ਇੰਤਜ਼ਾਮ ਇੱਥੇ ਫ੍ਰੀ ਆਫ ਕੋਸਟ ਪ੍ਰੋਗਰਾਮ ਕੋਈ ਕਿਸੇ ਕੋਲ ਅਸੀਂ ਚਾਰਜਿੰਗ ਵੀ ਨਹੀਂ ਲਈ ਐਂਡ ਦੂਜਾ ਜਿਹੜਾ ਸੇਫਟੀ ਦੇ ਬੱਚਿਆਂ ਦਾ ਅਸੀਂ ਪੂਰਾ ਪ੍ਰਬੰਧ ਕੀਤਾ ਸੋ ਕੁਝ ਬੱਚੇ ਸਾਡੇ ਏਸ਼ੀਅਨ ਗੇਮਸ ਦੇ ਅਸੀਂ ਉਮੀਦ ਕਰਦੇ ਹਾਂ ਕਿ ਹੋਰ ਬੱਚੇ ਇਸ ਗੇਮ ਵੱਲ ਆਉਣਗੇ ਸੋ हां जी हां बिल्कुल देखो एक पासे स्पोर्ट्स है ਤੇ ਦੂਜੇ ਪਾਸੇ ਸਾਡਾ ਕਲਚਰ ਵੀ ਹੈ ਐਂਟਰਟੇਨਮੈਂਟ ਵੀ ਹੈ ਤੁਸੀਂ ਦੇਖੋ ਕਿ ਬੱਚਿਆਂ ਦੀ ਹੌਸਲਾ ਵਧਾਈ ਕਰਨ ਦੀ ਲੋੜ ਹੈ ਉਹਨਾਂ ਨੂੰ ਇੱਕ ਮੌਕਾ ਦੇਣ ਦੀ ਲੋੜ ਹੈ ਜਦੋਂ ਬੱਚਿਆਂ ਦਾ ਸਟੇਜ ਫੀਅਰ ਨਿਕਲ ਜਾਂਦਾ ਹੈ ਸੋ ਬੱਚੇ ਜਦੋਂ ਪਰਫਾਰਮ ਕਰਦੇ ਇਸ ਤਰ੍ਹਾਂ ਦਾ ਤਾਂ ਬੜੀ ਖੁਸ਼ੀ ਹੁੰਦੀ ਹੈ ਔਰ ਤੁਸੀਂ ਦੇਖਿਆ ਇੱਕ ਪਾਸੇ ਉਹ ਸਪੋਰਟਸ ਵਾਲਾ ਹੈ ਤੇ ਇੱਕ ਪਾਸੇ ਉਹ ਐਂਟਰਟੇਨਮੈਂਟ ਵਾਲਾ ਹੈ ਬੇਹੱਦ ਖੁਸ਼ੀ ਦਾ ਦੈਣਾ ਹੈ ਬਠਿੰਡੇ ਦੀ ਧਰਤੀ ਤੇ ਤੁਸੀਂ ਕੁਸ਼ਤੀ ਮੁਕਾਬਲੇ ਤਾਂ ਬਹੁਤ ਦੇਖੇ ਹੋਣਗੇ ਕਬੱਡੀ ਕੁਸ਼ਤੀ ਤੇ ਕਸ਼ਤੀ ਮੁਕਾਬਲੇ ਪਹਿਲੀ ਵਾਰ ਹੋਏ ਆ ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਦਾ ਕਿ ਉਹ ਯੁੱਧ ਨਸ਼ਿਆਂ ਵਿਰੁੱਧ ਜੋ ਉਹਨਾਂ ਨੇ ਮਹਿਮ ਚੇੜੀ ਆ ਕੱਲੇ ਅਖਬਾਰੀ ਬਿਆਨ ਨਹੀਂ ਕੱਲੇ ਖਬਰਾਂ ਤੱਕ ਸੀਮਿਤ ਨਹੀਂ ਕੱਲੇ ਮੀਡੀਆ ਤੱਕ ਸੀਮਿਤ ਨਹੀਂ ਕਿਉਂਕਿ ਜਿਹੜੇ ਸਾਡੇ ਬੱਚੇ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਗਏ ਰਵੈਤੀ ਪਾਰਟੀਆਂ ਲਾਤੇ ਉਹਨਾਂ ਨੂੰ ਨਸ਼ਿਆਂ ਤੋਂ ਹਟਾ ਕੇ ਖੇਡਾਂ ਵਾਲੇ ਪਾਸੇ ਜੇ ਅਸੀਂ ਲਾਉਣੇ ਆ ਤੇ ਉਸ ਦੇ ਲਈ ਸਾਨੂੰ ਯਤਨ ਕਰਨੇ ਪੈਣਗੇ ਜੇ ਅਸੀਂ ਖਿਡਾਰੀਆਂ ਨੂੰ ਨਸ਼ਿਆਂ ਨੂੰ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਲੈ ਕੇ ਜਾਣਾ ਹੈ ਤਾਂ ਵਧੀਆ ਨਸ਼ਾ ਛਡਾਊ ਕੇਂਦਰਾਂ ਦਾ ਵਧੀਆ ਹਸਪਤਾਲਾਂ ਦਾ ਪ੍ਰਬੰਧ ਕਰਨਾ ਪਊਗਾ ਖੇਡਾਂ ਦਾ ਪ੍ਰਬੰਧ ਕਰਨਾ ਪਊਗਾ ਗਰਾਊਂਡਾਂ ਦਾ ਪ੍ਰਬੰਧ ਕਰਨਾ ਪਊਗਾ ਕੋਚਾਂ ਦਾ ਪ੍ਰਬੰਧ ਕਰਨਾ ਪਊਗਾ ਉਸ ਵਾਸਤੇ ਫੰਡਾਂ ਦੀ ਲੋੜ ਪਊਗੀ 780 ਕਰੋੜ ਰੁਪਇਆ ਖੇਡਾਂ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਰੱਖਿਆ ਸੋ ਉਸੇ ਦੇ ਤਹਿਤ ਬਠਿੰਡੇ ਦੇ ਵਿੱਚ ਪਹਿਲੀ ਵਾਰੀ ਜਿਹੜੇ ਹੈਗੇ ਆ ਕੁਸ਼ਤੀ ਕਿਸ਼ਤੀ ਮੁਕਾਬਲੇ ਜਿਹੜੇ ਸਟੇਟ ਲੈਵਲ ਦੀ ਚੈਂਪੀਅਨਸ਼ਿਪ 16ਵੀਂ ਇੱਥੇ ਕਰਵਾਈ ਗਈ ਹੈ ਸੋ ਅੱਜ ਹੀ ਡੀਸੀ ਸਾਹਿਬ ਨੇ ਫੈਸਲਾ ਕੀਤਾ ਮੁੱਖ ਮੰਤਰੀ ਸਾਹਿਬ ਦੇ ਨਾਲ رائے مشورہ ਕਰਕੇ ਕਿ ਅੰਤਰਰਾਸ਼ਟਰੀ ਪੱਧਰ ਦੇ ਅਗਲੇ ਸਾਲ ਤੋਂ ਇੱਥੇ ਮੁਕਾਬਲੇ ਹੋਣਗੇ ਕਿਉਂਕਿ ਜਿੰਨੀ ਲੈਂਥ ਚਾਹੀਦੀ ਉਹ 70 ਮੀਟਰ ਦੋਨੇ ਝੀਲਾਂ ਨੂੰ ਜੋੜਨ ਵਾਸਤੇ 70 ਮੀਟਰ ਦਾ ਸਟ੍ਰੈਚ ਹੈ ਜਿਹੜਾ ਉਹ ਵਿੱਚੋਂ ਹਟਾਇਆ ਜਾਊਗਾ ਤੇ ਦੋਨਾਂ ਝੀਲਾਂ ਨੂੰ ਜੋੜਾ ਜਾਊਗਾ ਸੋ ਅਦੁੱਪਤ ਨਜ਼ਾਰਾ ਬਠਿੰਡੇ ਸ਼ਹਿਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੇਗਾ ਜਿਹੜਾ ਅਸੀਂ ਦਰਿਆਵਾਂ ਅਤੇ ਸਮੁੰਦਰਾਂ ਤੇ ਦੇਖਦੇ ਹੁੰਦੇ ਸੀ ਬੜਾ ਮਨਮੋਹਕ ਦ੍ਰਿਸ਼ ਹੈ ਇੱਥੇ ਸਾਡੀਆਂ ਚਿਮਣੀਆਂ ਫਰਮਲ ਪ੍ਰਾੜਦੀਆਂ ਇਹ ਝੀਲਾਂ ਤੇ ਜਿੰਨਾਂ ਝੀਲਾਂ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਜਾਂਦਾ ਸੀ ਬਾਦਲਾਂ ਨੇ ਇੱਥੋਂ ਲਾਇਆ ਸੀਗਾ ਕਿਰਾਏ ਦੇ ਕੁਸ਼ਤੀਆਂ ਵਾਲਾ ਉਹ ਵੀ ਠੇਕੇ ਦੇ ਵਿੱਚ ਕਪੜੇ ਹੋਏ ਪਰ ਸਾਡੇ ਨੀਤੀ ਤੇ ਨੀयत ਸਾਫ਼ ਹੈ ਅਸੀਂ ਪੰਜਾਬ ਨੂੰ ਬਚਾਉਣਾ ਹੈ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੈ ਸੋ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਠਿੰਡਾ ਨਵਾਸੀਆਂ ਦੀ ਔਰ ਖਾਸ ਕਰਕੇ ਜਿਹੜੇ ਕਿਸ਼ਤੀ ਦੇ ਪਲੇਅਰ ਹੈ ਕਿਸਤੀ ਚਲਾਉਣ ਦੇ ਜਿਹੜੇ ਪਲੇਅਰ ਆ ਸਾਡੇ ਬਟੰਡੇ ਦੇ ਵਿੱਚ ਮੈਂ ਦੱਸ ਰਹੇ ਸੀ ਕਿ ਅਸੀਂ 8-9 ਸਾਲਾਂ ਤੋਂ ਯਤਨਸ਼ੀਲ ਸੀ ਸਾਡੀ ਕਿਸੇ ਲੀਡਰ ਨੇ ਗੱਲ ਨਹੀਂ ਸੁਣੀ ਕਿਸੇ ਅਫਸਰ ਨੇ ਗੱਲ ਨਹੀਂ ਸੁਣੀ ਜਦੋਂ ਮਾਨ ਸਾਹਿਬ ਦੀ ਸਰਕਾਰ ਆਈ ਹੈ ਜਦੋਂ ਭਗਵਾਨ ਸਿੰਘ ਮਾਨ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਕੁਝ ਦਿਨਾਂ ਦੇ ਵਿੱਚ ਇਸ ਪ੍ਰੋਜੈਕਟ ਨੂੰ ਮਨਜ਼ੂਰੀ ਦਿੱਤੀ ਤੇ ਇੱਥੇ ਸਟੇਟ ਲੈਵਲ ਦੇ ਮੁਕਾਬਲੇ ਜਿਹੜੇ ਕਰਵਾਏ ਜਾ ਰਹੇ ਆ ਤੇ ਦੂਸਰੀ ਗੱਲ ਸਾਡੇ ਛੋਟੇ-ਛੋਟੇ ਨੰਨੇ-ਮੁੰਨੇ ਬੱਚਿਆਂ ਨੇ ਕਿੰਨਾ ਸੋਹਣਾ ਜਿਹੜਾ ਗਿੱਧਾ ਤੇ ਭੰਗੜਾ ਪੇਸ਼ ਕੀਤਾ ਮੈਂ ਬੈਠਾ-ਬੈਠਾ ਸੋਚ ਰਿਹਾ ਸੀ ਕਿ ਇਹ ਜਿਹੜੇ ਬੱਚੇ ਆ ਸਾਡਾ ਭਵਿੱਖ ਆ ਇਹ ਕੋਮਲ ਕਲੀਆਂ ਨੇ ਤੇ ਸਾਡਾ ਪੰਜਾਬ ਵੀ ਇਸ ਤਰ੍ਹਾਂ ਦਾ ਹੱਸਦਾ ਨੱਚਦਾ ਟੱਪਦਾ ਪੰਜਾਬ ਸੀ ਜਿਹੜਾ ਮਰਝਾ ਚੱਲਿਆ ਸੀ ਪਰ ਮਾਨ ਸਾਹਿਬ ਨੇ ਇਸ ਰੰਗਲੇ ਪੰਜਾਬ ਨੂੰ ਕੋਮਲ ਕਲੀਆਂ ਨੂੰ ਕੋਮਲ ਪੰਜਾਬ ਨੂੰ ਬਚਾਉਣ ਦੇ ਲਈ ਯਤਨ ਕੀਤੇ ਆ ਅਸੀਂ ਸਾਰੇ ਉਹਨਾਂ ਦੇ ਨਾਲ ਆ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਮੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਸਮੁੱਚੇ মিডিਆ ਦਾ ਧੰਨਵਾਦ ਕਰਦਾ ਸਮੁੱਚਾ ਪ੍ਰਸ਼ਾਸਨ ਇੱਥੇ ਆਏ ਸਾਰੇ ਵਿਦਿਆਰਥੀ ਇੱਥੇ ਆਏ ਨੇ ਸਾਰੇ ਬੜੇ ਖੁਸ਼ ਨਜ਼ਰ ਤੇ ਸੰਤੁਸ਼ਟ ਨਜ਼ਰ ਆ ਰਹੇ ਆ ਇਹ ਬਹੁਤ ਹੀ ਵੱਡਾ ਤੇ ਵਧੀਆ ਉਪਰਾਲਾ ਜਦੋਂ ਵੀ ਖੇਡਾਂ ਦਾ ਨਾਮ ਆਉਂਦਾ ਹੈ ਕਿਸੇ ਵੀ ਖੇਡ ਦਾ ਨਾਮ ਆਉਂਦਾ ਹੈ ਸਾਨੂੰ ਤਾਂ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਜਦੋਂ ਯੂਥ ਪੰਜਾਬ ਦੇਖੋ ਤਕਰੀਬਨ 40% ਆਬਾਦੀ ਆਪਣੀ ਬੱਚਿਆਂ ਦੀ ਹੈਗੀ ਹੈ ਹਾਂਜੀ ਸਾਰੇ ਜਿਹੜੇ ਨੂੰ ਬੇਨਤੀ ਹੈ ਕਿ ਉਸ ਤਰ੍ਹਾਂ ਦੇ ਬੱਚੇ ਇੰਨੇ ਵੱਡੇ ਗੇਮਾਂ 'ਚ ਲੱਗਦੇ ਨੇ ਇਹ ਬਹੁਤ ਵੱਡਾ ਉਪਰਾਲਾ ਹੁੰਦਾ ਹੈ ਏ ਡੀਸੀ ਸਾਹਿਬ ਦਾ ਪੰਜਾਬ ਸਰਕਾਰ ਦਾ ਬਹੁਤ ਹੀ ਅੱਛਾ ਪ੍ਰੋਗਰਾਮ ਤੁਸੀਂ ਦੇਖੋ ਵੀ ਕਿੰਨੇ ਹਮ ਹਮਾ ਕੇ ਲੋਕ ਆਏ ਨੇ ਬੱਚੇ ਨੇ ਕਿੰਨਾ ਅੱਛਾ ਪ੍ਰੋਗਰਾਮ ਕੀਤਾ ਹੈ ਬੱਚੀਆਂ ਨੇ ਛੋਟੇ ਛੋਟੇ ਸਕੂਲ ਦੇ ਬੱਚੇ 3rd ਕਲਾਸ ਦੇ ਬੱਚੀ ਨੇ ਮਤਲਬ ਕਿੰਨਾ ਅੱਛਾ ਪਰਫਾਰਮ ਕੀਤਾ ਇਸ ਤਰੀਕੇ ਨਾਲ ਸਾਰੇ ਅਦਾਰਿਆਂ ਦੇ ਅਲੱਗ-ਅਲੱਗ ਚੇਅਰਮੈਨ ਸਾਹਿਬ ਨੇ ਆਪ ਦਾ ਆਪ ਦਾ ਯੋਗਦਾਨ ਪਾ ਕੇ ਫੀਡਬੈਕ ਦੇ ਕੇ ਇਸ ਤਰ੍ਹਾਂ ਚੀਚਾ ਕਰਦੇ ਨੇ ਡਿਪਟੀ ਕਮਿਸ਼ਨਰ ਸਾਹਿਬ ਡੀਆਈ ਸਾਹਿਬ ਪੂਨਮ ਸਿੰਘ ਮੈਮ ਇਹਨਾਂ ਨੇ ਵੀ ਬਹੁਤ ਅੱਛੇ ਅਰੇਂਜਮੈਂਟਸ ਕੀਤੇ ਨੇ ਤੇ ਮੇਨ ਮੁੱਦਾ ਇਹ ਹੈ ਵੀ ਆਪਾਂ ਜਿੰਨੀ ਵੀ ਆਪਣੀ ਯੰਗ ਜਨਰੇਸ਼ਨ ਹੈ ਜਿੰਨੇ ਬੱਚੇ ਨੇ ਉਹਨਾਂ ਨੂੰ ਅੱਗੇ ਕਿਵੇਂ ਲੈ ਕੇ ਜਾ ਸਕਦੇ ਨੇ ਖੇਡ ਨਾਲ ਕਿਵੇਂ ਲੈ ਕੇ ਜਾ ਸਕਦੇ ਨੇ ਇਹਦੇ ਨਾਲ ਹੁਣ ਦੇਖੋ ਸਟੇਟ ਲੈਵਲ ਦਾ ਹੈਗਾ ਆਨਰ ਦੇ ਟਾਈਮ ਦੇ ਵਿੱਚ ਇੰਟਰਨੈਸ਼ਨਲ ਲੈਵਲ ਦੇ ਵੀ ਜਦੋਂ ਕੋਈ ਸ਼ੁਰੂਆਤ ਕਰਦੇ ਫਿਰ ਵੱਧਦਾ ਜਿਵੇਂ ਚੀਨ ਨੰਬਰ 2 ਤੇ 3 ਜੋੜਨ ਦੇ ਐਸਟੀਮੇਟਸ ਭੇਜੇ ਗਏ ਨੇ ਕੱਲ ਨੂੰ ਬਠਿੰਡੇ ਦਾ ਨਾਮ ਫੇਰ ਹੋਰ ਉੱਚਾ ਹੋਏਗਾ ਕਿਉਂਕਿ ਦੂਰੋਂ ਦੂਰੋਂ ਆਉਣਗੇ ਇਸ ਗੇਮ ਨੂੰ ਦੇਖਣ ਵਾਸਤੇ ਖੇਡਣ ਵਾਸਤੇ ਇਹ ਬੜਾ ਖੁਸ਼ੀ ਦਾ ਮਾਹੌਲ ਹੈ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਨੌਜਵਾਨਾਂ ਨੂੰ ਖਾਸ ਕਰਕੇ ਨਸ਼ੇ ਵਾਲੇ ਜਿਹੜੇ ਕਿ ਨੌਜਵਾਨ ਨੇ ਕਾਇਨਾਤ ਜਿਆਦਾ ਰੁਝੇ ਰਹਿੰਦੇ ਨੇ ਕਿ ਬਾਹਰ ਨਹੀਂ ਇਹ ਸਰਕਲ ਹੁੰਦਾ ਹੈ ਦੇਖੋ ਕੋਈ ਵੀ ਚੀਜ਼ ਹੈ ਆਉਂਦੀ ਹੈ ਜਾਂਦੀ ਹੈ ਰਹਿੰਦੀ ਨਹੀਂ ਹੈ ਇੱਕ ਸਮਾਂ ਆਇਆ ਆਪਣਾ ਸੋਸ਼ਲ ਮੀਡੀਆ ਦਾ ਹੁਣ ਦੁਬਾਰਾ ਫੇਰ ਪੰਜਾਬ ਦੇ ਵਿੱਚ ਤੁਸੀਂ ਦੇਖੋ ਦੁਬਾਰਾ ਫੇਰ ਫਿਜ਼ੀਕਲ ਖੇਡਾਂ ਦਾ ਰੁਝਾਨ ਵੱਧ ਰਿਹਾ ਹੈ ਔਰ ਜਦੋਂ ਤੁਸੀਂ ਪਿੱਛੇ ਦੇਖੋ ਗੀਮਾਂ ਦੇ ਵਿੱਚ ਜਦੋਂ ਵੀ ਹੁੰਦੀਆਂ ਪੰਜਾਬ ਨੇ ਫੇਰ ਦੁਬਾਰਾ ਮੈਡਲ ਜਿੱਤਨੇ ਸ਼ੁਰੂ ਕਰ ਦਿੱਤੇ ਬਹੁਤ ਅੱਛੇ ਔਰ ਚਾਹੇ ਉਹ ক্রিকেট ਹੋਵੇ ਚਾਹੇ ਕੋਈ ਵੀ ਗੇਮ ਹੋਵੇ ਪੰਜਾਬ ਨੇ ਬਹੁਤ ਅੱਛਾ ਅੱਗੇ ਯੋਗਦਾਨ ਦਿੱਤਾ ਸਾਡੇ ক্রিকেট ਦੇ ਵਿੱਚ ਵੀ ਅਗਰ ক্রিকেটਿੰਗ ਦੇਖੀਏ ਤਾਂ ਪਿਛਲੇ 2.5 ਸਾਲ ਦੇ ਵਿੱਚ ਇੰਨਾ ਅੱਗੇ ਨਿਕਲ ਗਿਆ ਜਿਹੜਾ ਪਿਛਲੇ 20-25 ਸਾਲ ਚ ਨਹੀਂ ਸੀਗੀ ਇਹ ਨਹੀਂ ਅੱچھے ਟਰੋਫੀਜ਼ ਇਨੀ ਸੀ ਚੈਂਪੀਅਨਸ਼ਿਪਸ ਜਿੱਤੇ ਆ ਇਹ ਸਾਰੀ ਜਦੋਂ ਗਵਰਨਮੈਂਟ ਤੇ ਗਵਰਨਮੈਂਟ ਦੇ ਅਫੀਸਰ ਜੋ ਚਾਹੇ ਉਹ ਜਿਨੇ ਵੀ ادارے ਦੇ ਚੇਅਰਮੈਨ ਸਹਿਬਾਨ ਸਭ ਦੀ ਫੀਡਬੈਕ ਦੇ ਨਾਲ ਜਦੋਂ ਕੋਈ ਅੱਛਾ ਕਰਦਾ ਤਾਂ ਪੰਜਾਬ ਅੱਗੇ ਜਾਂਦਾ ਤਾਂ ਬੜੀ ਖੁਸ਼ੀ ਹੁੰਦੀ ਹੈ ਮੈਂ ਮਿਸਸ ਮਨਿੰਦਰ ਕੌਰ ਪ੍ਰੈਜ਼ੀਡੈਂਟ ਆਫ ਪੰਜਾਬ ਐਮਚਰ ਰੋਇੰਗ ਐਸੋਸੀਏਸ਼ਨ ਆਫ ਪੰਜਾਬ ਹੈ ਔਰ ਇਹ ਬਹੁਤ ਵਧੀਆ ਉਪਰਾਲਾ ਹੈਗਾ ਸਰਕਾਰ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਕੀਤਾ ਗਿਆ ਹੈ ਇੱਥੇ ਅਸੀਂ ਬਹੁਤ ਸਾਲਾਂ ਤੋਂ ਪਹਿਲੀਆਂ ਸਰਕਾਰਾਂ ਨੂੰ ਕਹਿੰਦੇ ਰਹੇ ਹਾਂ ਕਿ ਬਟੰਡਾ ਇੱਕ ਬਹੁਤ ਵਧੀਆ ਜਗ੍ਹਾ ਹੈ ਜਿੱਥੇ ਰੋਇੰਗ ਹੋ ਸਕਦੀ ਹੈ ਇੱਥੇ ਹਰੇਕ ਚੀਜ਼ ਦੀ ਪ੍ਰੋਵੀਜ਼ਨ ਹੈਗੀ ਐਸ ਅਤੇ ਪ੍ਰੋਵਾਈਡਡ ਹੋ ਸਕਦਾ ਹੈ ਪਰ ਅਸੀਂ ਥੈਂਕਫੁਲ ਹੈਗੇ ਹਾਂ ਕਿ ਸਾਨੂੰ ਪਰਮਿਸ਼ਨ ਮਿਲੀ ਬਹੁਤ ਵਧੀਆ ਔਰ ਜਿਸ ਜੋਸ਼ੋਖ ਰੋਸ਼ਨਾਲਾ ਜੀ ਹੋਇਆ ਹੈ ਅਸੀਂ ਉਮੀਦ ਰੱਖਦੇ ਹਾਂ ਕਿ ਇਸੇ ਜੋਸ਼ੋਖ ਰੋਸ਼ਨਾਲ ਇਹ ਆਪਣੀ ਐਡਮਿਨਿਸਟ੍ਰੇਸ਼ਨ ਔਰ ਸਰਕਾਰ ਇਹਨੂੰ ਅੱਗੇ ਲੈ ਕੇ ਚੱਲੇ ਇੱਥੇ ਹੀ ਨਹਿ ਰਹੇ ਜਵੇ ਬਸ ਸਾਨੂੰ ਇਹੀ ਹੈਗਾ